ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਅੱਜ ਖੜੇ ਹਾਂ ਜੀ ਭਾਰਤ ਪਾਕਿਸਤਾਨ ਸਰਹੱਦ ਦੇ ਨਜ਼ਦੀਕੀ ਪਿੰਡ ਜਨਿਆਲ ਵਿਖੇ। ਦੱਸ ਦਈਏ ਕਿ ਬਹੁਤ ਹੀ ਮੰਦਭਾਗੀ ਘਟਨਾ ਜੋ ਹੈ ਜਨਿਆਲ ਪਿੰਡ ਦੇ ਨਜ਼ਦੀਕ ਵਾਪਰੀ ਹੈ। ਇੱਕ ਗੁੱਜਰ ਪਰਿਵਾਰ ਦਾ ਵਿਅਕਤੀ ਜੋ ਸੀਗਾ, ਉਹ ਉਗ ਦਰਿਆ ਦੇ ਵਿੱਚ ਡੁੱਬਣ ਦਾ ਸਮਾਚਾਰ, ਜਿਸ ਦਾ ਕਾਰਨ ਜੋ ਹੈ ਦੱਸ ਦਈਏ ਕਿ ਪੰਜਾਬ ਪੁਲਿਸ ਟੀਮ ਦੇ ਵੱਲੋਂ ਇੱਕ ਸਰਚ ਦੇ ਦੌਰਾਨ ਇੱਕ ਵਿਅਕਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸ ਵਿਅਕਤੀ ਤੋਂ ਜੋ ਉਹ ਪਸ਼ੂ ਲੈ ਕੇ ਜੰਮੂ ਕਸ਼ਮੀਰ ਤੋਂ ਪੰਜਾਬ ਦੇ ਵੱਲ ਗੱਡੀ ਲੈ ਕੇ ਆ ਰਹੇ ਸਨ, ਤਾਂ ਪੰਜਾਬ ਪੁਲਿਸ ਵੱਲੋਂ ਜਦੋਂ ਉਸ ਦਾ ਪਿੱਛਾ ਕੀਤਾ ਗਿਆ ਤਾਂ ਉਸ ਵਿਅਕਤੀ ਵੱਲੋਂ ਉਗ ਦਰਿਆ ਦੀ ਸਾਈਡ ਵੱਲ ਜਾ ਕੇ ਦਰਿਆ ਦੇ ਵਿੱਚ ਛਲਾਂਗ ਮਾਰ ਦਿੱਤੀ। ਔਰ ਦੱਸ ਦਈਏ ਕਿ ਪਿਛਲੇ ਬਾਰਾਂ ਵਜੇ ਤੋਂ ਇਹ ਘਟਨਾ ਵਾਪਰ ਚੁੱਕੀ ਹੈ ਔਰ ਹਾਲੇ ਤੱਕ ਜੋ ਹੈ ਉਸ ਵਿਅਕਤੀ ਦਾ ਕੋਈ ਪਤਾ ਨਹੀਂ ਚੱਲ ਸਕਿਆ ਕਿ ਆਖਿਰ ਉਹ ਕਿੱਥੇ ਆ। ਔਰ ਇਸ ਵੇਲੇ ਗੁੱਜਰ ਪਰਿਵਾਰ ਦੇ ਲੋਕ ਜੋ ਨੇ, ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਬਹੁਤ ਸਾਰੇ ਇਕੱਠੇ ਹੋ ਚੁੱਕੇ ਨੇ ਔਰ ਲਗਾਤਾਰ ਪੰਜਾਬ ਪੁਲਿਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਮੰਗ ਕੀਤੀ ਜਾ ਰਹੀ ਹੈ ਕਿ ਆਖਿਰ ਉਹ ਕਦੋਂ ਆਪਣੀ ਟੀਮ ਬੁਲਵਾ ਕੇ ਉਸ ਵਿਅਕਤੀ ਦੀ ਤਲਾਸ਼ ਕਰਨਗੇ। ਔਰ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਸਮਾਚਾਰ ਨਹੀਂ ਮਿਲਿਆ। ਜਦੋਂ ਇਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਿਛਲੇ ਚਾਰ ਪੰਜ ਘੰਟੇ ਤੋਂ ਲਗਾਤਾਰ ਗੁੱਜਰ ਪਰਿਵਾਰ ਦੇ ਲੋਕ ਨੇ ਉਹ ਇਸ ਦੀ ਸਰਚ ਕਰ ਰਹੇ ਨੇ, ਪਰ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਉਸ ਵਿਅਕਤੀ ਦਾ ਸਮਾਚਾਰ ਨਹੀਂ। ਘਟਨਾ ਦਾ ਦੂਸਰਾ ਪਹਿਲੂ ਇਹ ਵੀ ਸਾਹਮਣੇ ਆਇਆ। ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਜਦੋਂ ਗੁੱਜਰ ਪਰਿਵਾਰ ਦਾ ਲੜਕਾ ਲਾਪਤਾ ਹੋਇਆ ਤਾਂ ਉਸ ਦੇ ਵੱਲੋਂ ਗੁੱਜਰ ਪਰਿਵਾਰਾਂ ਦੇ ਵੱਲੋਂ ਉਸ ਦਰਿਆ ਦੇ ਕਿਨਾਰੇ ਤੇ ਇਕੱਠੇ ਹੋ ਕੇ ਪੰਜਾਬ ਪੁਲਿਸ ਦੇ ਖਿਲਾਫ ਇੱਕ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਗੁੱਜਰ ਪਰਿਵਾਰ ਦੇ ਲੋਕਾਂ ਦੇ ਵੱਲੋਂ ਪੁਲਿਸ ਤੇ ਪਥਰਾਓ ਵੀ ਕੀਤਾ ਗਿਆ ਔਰ ਪੰਜਾਬ ਪੁਲਿਸ ਦੀ ਜੋ ਸਰਕਾਰੀ ਜਿਪਸੀ ਸੀਗੀ, ਉਸ ਦੇ ਸ਼ੀਸ਼ੇ ਵੀ ਤੋੜੇ ਗਏ ਨੇ। ਦੱਸ ਦਈਏ ਕਿ ਇਸ ਘਟਨਾ ਦੇ ਵਿੱਚ ਦੋ ਮੁਲਾਜ਼ਮ ਜੋ ਨੇ ਉਹ ਜ਼ਖਮੀ ਹੋਣ ਦਾ ਸਮਾਚਾਰ ਆ ਅਤੇ ਉਹਨਾਂ ਦਾ ਇਲਾਜ ਜੋ ਹੈ ਨਰੋਟ ਜੈਮਲ ਸਿੰਘ ਹਸਪਤਾਲ ਦੇ ਵਿੱਚ ਚੱਲ ਰਿਹਾ, ਜਿਸ ਦੇ ਵਿੱਚ ਇੱਕ ਮਹਿਲਾ ਮੁਲਾਜ਼ਮ ਵੀ ਸ਼ਾਮਲ ਹੈ। ਦੱਸ ਦਈਏ ਕਿ ਜਦੋਂ ਇਸ ਸੰਬੰਧੀ ਏਐਸਆਈ ਵਿਜੇ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਨੇ ਸਾਰਾ ਸਪਸ਼ਟੀਕਰਨ ਕੀਤਾ ਹੈ ਕਿ ਇਹ ਘਟਨਾ ਵਾਪਰੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਉਹ ਵਿਅਕਤੀ ਸੀਗਾ ਉਹ ਗੱਡੀ ਛੱਡ ਕੇ ਭੱਜ ਭੱਜਿਆ ਤੇ ਉਸ ਦੇ ਵੱਲੋਂ ਖੁਦ ਹੀ ਦਰਿਆ ਦੇ ਵਿੱਚ ਛਲਾਂਗ ਮਾਰੀ ਗਈ ਹੈ। ਇਸ ਦੇ ਵਿੱਚ ਉਹਨਾਂ ਦੱਸਿਆ ਕਿ ਉਸ ਵਿਅਕਤੀ ਦੇ ਮਰਨ ਦੀ ਬਿਲਕੁਲ ਵੀ ਪੁਸ਼ਟੀ ਨਹੀਂ ਹੈ ਔਰ ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਉਸ ਵਿਅਕਤੀ ਦਰਿਆ ਦੇ ਵਿੱਚੋਂ ਭੱਜ ਗਿਆ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ, ਪੰਜਾਬ।
ਸਰ, ਮੈਂ ਤੁਹਾਨੂੰ ਬੈਕ ਕਾਲ ਕਰਾਂ ਹੁਣੇ, ਮਾੜਾ ਸਾਈਡ ਤੇ। ਠੀਕ ਹੈ, ਮੈਂ ਕਰ
ਠੀਕ ਹੈ,
ਬਿਲਕੁਲ ਬਿਲਕੁਲ ਸਭ ਕਰੇ।
ਫਿਰ ਵੀ ਜੇ ਅਗਰ ਕਿਸੇ ਦਾ ਵੀ ਦੇਖੋ ਕੋਈ ਵੀ ਕਸੂਰ ਪਾਇਆ ਗਿਆ, ਉਹਦੇ ਖਿਲਾਫ ਆਪਾਂ ਐਕਸ਼ਨ ਲਵਾਂਗੇ।
ਅਰੇ ਸੁੱਧੀ ਵਾਰੀ ਮਾਰੀ ਕੋ ਅੱਠ ਵਾਰੀ ਮਾਰਨਾ।
वो बोल रहा है तुम पुलिस को हाथ उठाया, वो जिप्सी तोड़ी, एक लेडीज मुलाजिम आई थी उसको तोड़ा, फिर आपने झूठा इल्जाम लाया, कोई लड़का लुड़का नहीं मरा इधर।
ਚਲੋ ਜੋ
जो है सरपंच साहब ये एक नंबर
ਉਹ ਐਂ ਵੈਰੀ ਇਨਵੈਸਟੀਗੇਸ਼ਨ ਆਪਾਂ ਕਰਨੀ ਹੈ।
ये ਨੰਬਰ ਲਾ ਰਿਹਾ ਚੁੱਕ ਰਿਹਾ ਨਹੀਂ।
ਸੁਣ ਸੁਣ
ਦੇਖ ਲਓ।
ਉਹ ਇਨਵੈਸਟੀਗੇਸ਼ਨ ਆਪਾਂ ਕਰਨੀ ਹੈ, ਉਹ ਕਰਕੇ ਸਾਰਾ ਕੰਮ ਹੋ
ਜੇ ਪੁਲਿਸ- ਮੇਰੀ ਗੱਲ ਸੁਣੋ, ਪੁਲਿਸ ਨੇ ਮੁੰਡੇ ਦੇ ਮਗਰ ਖੱਬ ਲਾਈ, ਠੀਕ ਹੈ, ਬਾਈ ਚਾਂਸ ਉਹ ਮੁੰਡਾ ਇਸ ਦੁਨੀਆ ਤੇ ਨਹੀਂ ਰਿਹਾ, ਕੋਈ ਵੀ ਘਟਨਾ ਹੋ ਗਈ ਹੈ, ਮੇਰੀ ਗੱਲ ਸੁਣੋ, ਵੈਰੀਫਾਈ ਕੌਣ ਕਰੇਗਾ?
ਯਾਰ ਲੱਭੇ ਸਾਹਮਣੇ ਝੂਠ।
ਵੈਰੀਫਾਈ ਕੌਣ ਕਰੇਗਾ? ਪੁਲਿਸ।
ਸਰਪੰਚ ਨੇ ਥੋੜੀ ਕਰਨਾ ਹੈ।
ਸਰਪੰਚ ਨੇ ਨਹੀਂ ਕਰਨਾ। ਮੇਰੀ ਗੱਲ ਸੁਣੋ, ਸੁਣੋ ਸੁਣੋ, ਇੱਥੇ ਸ਼ਰਾਰਤੀ ਬੰਦੇ ਸੀ ਜਿੱਥੇ, ਇੱਕ ਮਿੰਟ ਇੱਕ ਮਿੰਟ, ਜਿੱਥੇ ਕੁਝ ਸ਼ਰਾਰਤੀ ਬੰਦੇ ਸੀ, ਮੈਂ ਸੁਣ ਮੇਰੀ ਗੱਲ ਸੁਣ, ਜਿੱਥੇ ਕੁਝ ਸ਼ਰਾਰਤੀ ਬੰਦੇ ਸੀ ਜਿਨ੍ਹਾਂ ਨੇ ਇੱਥੇ ਕਿਹਾ ਕਿ ਪੁਲਿਸ ਖੜੀ ਹੈ ਪੈ ਜਾਓ, ਕੁਝ ਬੰਦਿਆਂ ਨੇ ਵਿੱਚੋਂ ਉਹਨਾਂ ਨੇ ਜਾ ਕੇ ਕਹਿ ਦਿੱਤਾ ਪੁਲਿਸ ਨੂੰ ਗੁੱਜਰ ਆ ਕੇ ਨੱਠ ਜਾਓ।
ਆਪਾਂ ਕਰਨਾ।
ਸੁਣੋ ਸੁਣੋ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਪੁਲਿਸ ਕੋਲੋਂ ਸੁਣ ਸੁਣ ਅਸੀਂ ਨਹੀਂ ਨਹੀਂ ਹੱਥ ਚੁੱਕਿਆ, ਉਹ ਮੰਨਿਆ ਚੁੱਕਿਆ ਯਾਰ, ਕਿਉਂ ਨਹੀਂ ਚੁੱਕਿਆ?
ਹੱਥ ਚੁੱਕਿਓ ਨਹੀਂ ਯਾਰ।
ਅਸੀਂ ਚੁੱਕਿਆ।
ਬੰਦਾ ਮਰ ਜਾਂਦਾ ਹੱਥ ਹੱਥ ਚੁੱਕਿਆ ਸਾਡੇ ਛੋਟੇ ਛੋਟੇ ਬੱਚੇ ਦੇ ਨਾਲ।
ਸੁਣ ਸੁਣ, ਯਾਰ ਤੋਂ ਸਮਝਤਾ ਨਹੀਂ ਯਾਰ, ਬਹਿਸ ਕਿਉਂ ਕਰਦਾ ਜਦ ਗੱਲ ਨੂੰ ਪਤਾ ਨਹੀਂ। ਚਲੋ ਹੱਥ ਚੁੱਕਿਆ ਹੈ, ਪੁਲਿਸ ਨੇ ਤੁਹਾਨੂੰ ਕੁਝ ਨਹੀਂ ਕਿਹਾ। ਚਲੋ ਤੁਹਾਡੇ ਅੱਜ ਘਰ 'ਚ ਕੋਈ ਵੀ ਇਦਾਂ ਦੀ ਹੱਕ ਘਟਨਾ ਹੋਈ ਦੀ ਹੈ, ਤੁਸੀਂ ਹੱਥ ਵੀ ਚੁੱਕ ਸਕਦੇ ਹੋ, ਮਗਰ ਇੱਕ ਚੀਜ਼ ਹੈ, ਅਸੀਂ ਪੁਲਿਸ ਕੋਲੋਂ ਇਨਸਾਫ ਲੈਣਾ, ਅਸੀਂ ਪ੍ਰਸ਼ਾਸਨ ਕੋਲੋਂ
ਚਲੋ ਫਸਟ ਫਸਟ ਆਫ ਆਲ ਅਸੀਂ ਦੇਖੀਏ ਬੱਚੇ ਦੀ ਭਾਲ ਕਰੀਏ ਆਪਾਂ, ਉਹਨੂੰ ਲੱਭੀਏ।
ਬਸ ਪਹਿਲਾਂ ਤੁਹਾਨੂੰ ਲੱਭੀਏ,
ਬਿਲਕੁਲ ਬਿਲਕੁਲ। ਇਹ ਆਪਾਂ ਇੱਥੇ ਇਕੱਠੇ ਹੋ ਗਏ, ਇਕੱਠੇ ਹੋ ਗਏ ਕੋਈ ਫਾਇਦਾ ਨਹੀਂ ਹੈਗਾ, ਆਪਾਂ ਪਹਿਲਾਂ ਸਰਚ ਕਰੀਏ। ਬਿਲਕੁਲ ਬਿਲਕੁਲ। ਇਹ ਮੁੰਡਾ ਸਹੀ ਸਲਾਮਤ ਹੈ, ਕੀ ਹੈ ਕੀ ਨਹੀਂ। ਬਿਲਕੁਲ, ਉਹ ਸਮਝ ਗਏ। ਸਭ ਤੋਂ ਪਹਿਲਾਂ ਇਹ, ਬਾਕੀ ਜਿਹੜਾ ਐਕਸ਼ਨ ਹੈ, ਜਿਹਦਾ ਖਿਲਾਫ ਜਿਹਦੀ ਵੀ ਕੋਈ ਕਾਰਵਾਈ ਹੋਈ ਆਪਾਂ
ਉਹ ਨਾ ਇਹ ਸਰਪੰਚ ਦਾ ਵਿੱਚ ਪਾਣਾ ਸੀ ਇਮਰਾਨ।
ਉਹ ਜਿਹਦਾ ਮਰਜ਼ੀ ਪਵਾ ਦਿਓ ਕੋਈ।
ਜਦੋਂ ਮਰਜ਼ੀ। ਬਿਲਕੁਲ ਨਹੀਂ, ਅਸੀਂ ਕਿਸੇ ਦਾ ਨਾਂ ਨਹੀਂ ਪਾਉਣਾ ਬਾਈ, ਅਸੀਂ ਜੋ ਪੁਲਿਸ ਦੀ
ਜੇ ਕਿਸੇ ਦਾ ਵੀ ਕੋਈ ਕਸੂਰ ਹੋਏਗਾ ਨਾ, ਆਪਾਂ ਉਹਦਾ ਵੀ
ਜੇ ਸਾਡਾ ਵੀ ਗਲਤ ਉਹ ਸਾਨੂੰ ਬਈ ਨਾਲ
ਮੈਂ ਉਹੀ ਤਾਂ ਗੱਲ ਕਹਿਣਾ, ਜਿਹਦਾ ਜਿਹਦਾ ਕਸੂਰ ਹੋਏਗਾ।
ਜੇ ਅਸੀਂ ਕਸੂਰ ਕੀਤਾ
ਬਾਕੀ ਪਹਿਲਾਂ ਸਾਰੇ ਬੰਦੇ ਜੋਰ ਲਾਓ,
ਫਿਰ ਨੇਰਾ ਹੋਣਾ ਯਾਰ, ਫਿਰ ਨੇਰਾ ਹੋਣਾ।
ਪਹਿਲਾਂ ਮੁੰਡੇ ਦੀ ਤਲਾਸ਼ ਕਰਨੀ ਹੈ। ਅਸੀਂ ਵੀ ਮੈਂ ਟੀਮ ਮੰਗਾਉਣਾ
ਸਰ ਕ- ਗੱਲ ਕੋਈ ਇੱਕ ਵਜੇ ਦੀ ਅ, ਕਰਨਾ ਸਰ, ਅਸੀਂ ਘਰ ਬੈਠੇ ਸੀ ਤੇ ਫੋਨ ਆਇਆ ਮੁੰਡੇ ਦਾ ਵੀ ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਮੁੰਡਾ ਡੁੱਬ ਗਿਆ, ਤੇ ਇੱਥੇ ਆ ਕੇ ਦੇਖਿਆ ਸਰ, ਜਿਸ ਟਾਈਮ ਅਸੀਂ ਪਹੁੰਚੇ ਸਰ ਤੇ ਕਾਫੀ ਲੋਕ ਇਕੱਠੇ ਹੋ ਗਏ ਦੇ ਸੀ। ਤੇ ਸਰ ਜਾਣਕਾਰੀ ਇਹ ਮਿਲਦੀ ਪਈ ਹੈ ਕਿ ਦੋ ਬੰਦੇ ਆਂਦੇ ਸੀ ਮੋਟਰਸਾਈਕਲ ਤੇ ਪ- ਪੰਜਾਬ ਪੁਲਿਸ, ਮੁੰਡਾ ਸਰ ਪਸ਼ੂ ਲੱਦੇ ਦੇ ਸੀ ਆਪਣੇ ਮਹਿੰਦਰਾ ਗੱਡੀ ਤੇ ਲੋਡ ਕੀਤੇ ਉਹਨੇ। ਜਿਸ ਟਾਈਮ ਸਰ ਪੁਲਿਸ ਨੂੰ ਵੇਖਿਆ ਉਹਨੇ ਤੇ ਉਹਨੇ ਛਾਲ ਮਾਰੀ ਤੇ ਦਰਿਆ ਨੂੰ ਭੱਜਿਆ ਫਿਰ ਮਗਰ ਸਰ ਪੁਲਿਸ ਆ ਰਹੀ। ਇੱਥੇ ਮੌਕੇ ਤੇ ਸਰ ਕੁੜੀਆਂ ਸਾਡੀਆਂ ਦੋ ਚਾਹੀਦੀਆਂ ਨੇ ਜਿਹੜੀਆਂ ਕਹਿੰਦੇ ਨੇ ਕਿ ਪਿੱਛੋਂ ਪੁਲਿਸ ਨੇ ਪੱਥਰ ਮਾਰਿਆ। ਇੱਕ ਵਾਰੀ ਮੁੰਡੇ ਨੇ ਇਸ ਤਰ੍ਹਾਂ ਕੀਤਾ ਹਾਏ, ਬਾਅਦ ਵਿੱਚ ਮੁੰਡਾ ਅਜੇ ਤੱਕ ਤਿੰਨ ਘੰਟੇ ਹੋ ਗਏ, ਨਾ ਕੋਈ ਟੀਮ ਆਈ ਹੈ ਨਾ ਐਸਐਚਓ ਸਾਹਿਬ ਹੁਣ ਪਹੁੰਚੇ ਨੇ ਇਸ ਮੌਕੇ ਤੇ। ਤੇ ਜਨਾਬ ਦਾ ਸ਼ੁਕਰੀਆ ਅਦਾ ਕਰਨੇ ਕਿ ਚਲੋ ਸਾਡੀ ਆਵਾਜ਼ ਨੂੰ ਇਸ ਸੁਣਨ ਵਾਸਤੇ।
ਕੀ ਗੱਲ ਕੀ ਹੋਈ?
ਗੱਲ ਇਹ ਹੋਈ ਜੇ ਉਧਰ ਦੀ ਪੁਲਿਸ ਆਈ ਦੀ ਦੌੜਦੀ ਦੌੜਦੀ ਸੀ ਮੁੰਡੇ ਮਗਰ, ਅਸੀਂ ਇੱਥੇ ਖੜੋਤੇ ਦੇ ਸੀ, ਇੱਥੇ ਖੜੋਤੇ ਦੀ ਸੀ, ਮੈਨੂੰ ਕੋਈ ਪਤਾ ਨਹੀਂ ਕੀ ਲੈ ਗਿਆ ਆਂਡੇ। ਮੈਨੂੰ ਛਾਲ ਮਾਰਦਾ ਲੱਭਾ ਇੱਥੇ ਉਹਦੇ ਡਬਰੇ 'ਚ, ਮੈਨੂੰ ਦੋ ਵਾਰੀ ਆਵਾਜ਼ ਆਈ, ਮੈਂ ਦੌੜਦੀ ਆਈ, ਇਹ ਅੱਗੇ ਲੱਭਾ ਨਹੀਂ ਕਿਛ ਕੀ ਰਿਹਾ ਕਿ ਨਹੀਂ, ਪੁਲਿਸ ਦੌੜਦੀ ਸੀ ਪਿੱਛੇ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਸ਼ਰੀਫ ਹੈ, ਸ਼ਰੀਫ ਹੈ ਮੁੰਡੇ ਦਾ ਨਾਂ।
ਸਰ, ਮੇਰਾ ਨਾਮ ਮਸਕੀਨ ਅਲੀ।
ਕੀ ਗੱਲ ਹੋਈ ਹੈ?
ਪਿੰਡ ਬਮਿਆਲ ਤੋਂ ਤੇ ਜਨਿਆਲ ਪਿੰਡ ਭਖੜੀ ਦੇ ਵਿੱਚ ਸਾਹਮਣੇ ਦਰਿਆ ਦੇ ਵਿੱਚ ਕ੍ਰੈਸ਼ਰ ਦੇ ਲਾਗੇ ਇੱਥੇ ਇੱਕ ਕੋਈ ਗੁੱਜਰ ਕਮਿਊਨਿਟੀ ਦਾ ਬੰਦਾ ਮੁੰਡਾ ਸੀ ਇੱਥੋਂ ਕੋਲੀਆਂ ਦਾ, ਤੇ ਉਹ ਆ ਰਿਹਾ ਸੀ ਕਿਤੇ ਡੰਗਰ ਲੈ ਕੇ। ਜਦੋਂ ਇੱਕ ਘੰਟੇ ਬਾਅਦ ਮੈਨੂੰ ਫੋਨ ਕੀਤਾ ਜਿੱਥੇ ਇੱਦਾਂ ਘਟਨਾ ਹੋਈ ਹੈ, ਮੈਂ ਆਇਆ, ਮੈਂ ਆ ਕੇ ਵੈਰੀਫਾਈ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ, ਜਿਹੜੇ ਲਾਗੇ ਗੁਆਂਢੀ ਗੁੱਜਰ ਹੈ, ਉਹਨਾਂ ਦਾ ਕਹਿਣਾ ਹੈ ਵੀ ਪੁਲਿਸ ਨੇ ਉਹਦੇ ਮਗਰ ਖੱਬ ਲਾਈ ਹੈ ਤੇ ਪੁਲਿਸ ਨੇ ਖੱਬ ਲਾਈ ਹੈ ਤੇ ਉਹਨੇ ਡਰਦੇ ਨੇ ਦਰਿਆ 'ਚ ਛਾਲ ਮਾਰ ਦਿੱਤੀ ਹੈ ਤੇ ਮਗਰੋਂ ਪੱਥਰ ਪੁੱਥਰ ਮਾਰੇ ਹੈ। ਮਗਰ ਸਰ, ਇਹ ਹੁਣ ਪੁਲਿਸ ਦੀ ਇਨਕੁਆਇਰੀ ਤੇ ਹੈ, ਪੁਲਿਸ ਵੈਰੀਫਾਈ ਕਰੇਗੀ ਸੱਚ ਕੀ ਹੈ ਤੇ ਝੂਠ ਕੀ ਹੈ। ਤੇ ਸਾਨੂੰ ਉਮੀਦ ਹੈ ਸਰਕਾਰ ਦੇ ਆਪਣੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਵੀ ਇਹ ਉਮੀਦ ਰੱਖਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ ਹੈ। ਜਿਹੜੀ ਜਿਹੜੀ ਤੋਂ- ਜਿਹੜੀ ਪਾਸੇ ਵੀ ਕੋਈ ਗਲਤੀ ਹੋਈ ਦੀ ਹੈ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।